ਹਾਂਜੀ ਸਾਥੀਓ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ EAP Classes ਦੇ ਇਸ YouTube channel ਤੇ। ਸਾਥੀਓ, ਜਿਵੇਂ ਕਿ ਸਭ ਨੂੰ ਪਤਾ ਹੈ ਕਿ 11, 12, 13 ਤਰੀਕ ਨੂੰ ਜਿਹੜੇ ਐਗਜ਼ਾਮ ਹੋਏ ਸੀ ASSA, Eg2, JPA ਦੇ, ਇਹਨਾਂ ਦਾ ਐਗਜ਼ਾਮ ਹੋ ਚੁੱਕਿਆ ਹੈ ਤੇ ਇਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਚੁੱਕੀ ਹੈ। ਲਗਭਗ 2 ਮਹੀਨੇ ਹੋ ਚੁੱਕੇ ਨੇ ਡਾਕੂਮੈਂਟ ਵੈਰੀਫਿਕੇਸ਼ਨ ਹੋਏ ਨੂੰ। ਪਰ ਜਦੋਂ ਵਿਦਿਆਰਥੀ ਯੂਨੀਅਨ ਵੱਲੋਂ ਡਿਪਾਰਟਮੈਂਟ ਨੂੰ ਇਹ ਪੁੱਛਿਆ ਗਿਆ ਕਿ ਕਦੋਂ ਇਹਨਾਂ ਦੀ ਜੁਆਇਨਿੰਗ ਹੋਵੇਗੀ, ਤਾਂ ਡਿਪਾਰਟਮੈਂਟ ਨੇ ਸਾਫ਼ ਜਵਾਬ ਦੇ ਦਿੱਤਾ ਕਿ ਜਦੋਂ ਤੱਕ 7405 ਜਿਹੜਾ ਕੇਸ ਹੈ ਮਾਣਯੋਗ ਹਾਈ ਕੋਰਟ ਦੇ ਵਿੱਚ ਲੱਗਿਆ ਹੋਇਆ, ਜਦੋਂ ਤੱਕ ਉਹ ਕੇਸ ਹੈ ਜਿਹੜਾ ਕਲੀਅਰ ਨਹੀਂ ਹੋ ਜਾਂਦਾ, ਉਦੋਂ ਤੱਕ ਕਿਸੇ ਵੀ ਪੋਸਟ 'ਤੇ ਜੁਆਇਨਿੰਗ ਨਹੀਂ ਦਿੱਤੀ ਜਾਵੇਗੀ। ਸੋ ਜਿਸ ਸੰਬੰਧੀ ਹੁਣ ਯੂਨੀਅਨ ਨੇ ਧਰਨੇ ਦਾ ਐਲਾਨ ਹੈ ਜਿਹੜਾ ਕਰ ਦਿੱਤਾ ਹੈ। ਸੋ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ। ਜਿਹੜੇ ਵੀ ਸਾਥੀ ਇਸ ਚੈਨਲ ਤੇ ਨਵੇਂ ਨੇ, ਇੱਕ ਵਾਰ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰੇਕ Pspcl ਦੀ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸਾਥੀਓ, ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਥੋੜ੍ਹੇ ਟਾਈਮ ਪਹਿਲਾਂ 7 ਨਵੰਬਰ ਨੂੰ ALM ਦੇ ਕੈਂਡੀਡੇਟ ਤੇ ਹੁਣੇ-ਹੁਣੇ ਅਪ੍ਰੈਂਟਿਸਸ਼ਿਪ ਦੇ ਕੈਂਡੀਡੇਟ ਨੂੰ ਵੀ ਆਫਰ ਲੈਟਰ ਨੇ ਮਿਲ ਗਏ ਨੇ, ਜਦ ਕਿ ਉਹਨਾਂ ਦਾ CRA 2025 ਦੇ ਵਿੱਚ ਆਇਆ ਸੀ। ਤੇ ਇਹ ਜਿਹੜੀ ਪੋਸਟਾਂ ਨੇ ASSA, Eg2, JPA ਦੀਆਂ, ਇਹਨਾਂ ਦਾ ਫੈਬਰਰੀ 2024 ਦਾ CRA out ਹੋਇਆ ਹੋਇਆ ਤੇ ਲਗਭਗ 2 ਸਾਲ ਵਾਂਗੂ ਸਮਾਂ ਹੋ ਚੁੱਕਿਆ ਗਾ CRA out ਹੋਏ ਨੂੰ, ਪਰ ਹਜੇ ਤੱਕ ਕਿਸੇ ਵੀ ਪੋਸਟ ਦੀ ਜੁਆਇਨਿੰਗ ਨਹੀਂ ਹੋਈ। ਹਾਲਾਂਕਿ ਜਿਹੜੀ ਪੋਸਟਾਂ ਬਾਅਦ ਵਿੱਚ ਆਈਆਂ ਸੀ, ਉਹਨਾਂ ਦੀ ਜੁਆਇਨਿੰਗ ਵੀ ਹੋ ਚੁੱਕੀ ਹੈ। ਜਿਸ ਦੇ ਸਬੰਧ ਵਿੱਚ ASSA, JPA ਤੇ Eg2 ਵਿਦਿਆਰਥੀਆਂ ਵੱਲੋਂ ਤਿੰਨ ਮੀਟਿੰਗਾਂ ਨੇ ਵਿਭਾਗ ਨਾਲ ਹੁਣ ਤੱਕ ਕਰ ਲਈਆਂ ਨੇ। ਪਹਿਲੀ ਮੀਟਿੰਗ 31 ਅਕਤੂਬਰ ਨੂੰ, ਦੂਜੀ ਮੀਟਿੰਗ 3 ਨਵੰਬਰ ਨੂੰ ਅਤੇ ਤੀਜੀ ਮੀਟਿੰਗ 10 ਨਵੰਬਰ ਨੂੰ। ਪਰ ਇਸ ਮੀਟਿੰਗ ਦੇ ਵਿੱਚ ਡਿਪਾਰਟਮੈਂਟ ਨੇ ਸਾਫ਼ ਜਵਾਬ ਦੇ ਦਿੱਤਾ ਹੈ ਕਿ ਹੁਣ ਜਦ ਤੱਕ ਕੇਸ ਕਲੀਅਰ ਨਹੀਂ ਹੋ ਜਾਂਦਾ ਜੇਈ ਦੀ ਭਰਤੀ ਤੋਂ, ਉਦੋਂ ਤੱਕ ਇਹਨਾਂ ਨੂੰ ਜੁਆਇਨਿੰਗ ਨਹੀਂ ਮਿਲੇਗੀ। ਹਾਲਾਂਕਿ ਜਿਹੜਾ CRA JE ਦਾ ਹੈ ਅਤੇ ਜਿਹੜਾ CRA ASSA, JPA, Eg2 ਦਾ ਹੈ, ਇਹ ਵੱਖਰੇ ਵੱਖਰੇ ਹਨ। ਫਿਰ ਵੀ ਡਿਪਾਰਟਮੈਂਟ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਦੋਂ ਤੱਕ ਜੇਈ ਦਾ ਕੇਸ ਨਹੀਂ ਖਤਮ ਹੁੰਦਾ, ਉਦੋਂ ਤੱਕ ਇਹਨਾਂ ਦੀ ਜੁਆਇਨਿੰਗ ਵੀ ਨਹੀਂ ਹੋਵੇਗੀ। ਜਿਸ ਸਬੰਧ ਦੇ ਵਿੱਚ ਯੂਨੀਅਨ ਵੱਲੋਂ ਹੁਣ 19 ਨਵੰਬਰ ਨੂੰ ਪੱਕੇ ਧਰਨੇ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਪ੍ਰੈਸ ਨੋਟ ਦੇ ਵਿੱਚ ਯੂਨੀਅਨ ਦੇ ਪ੍ਰਧਾਨ ਸ਼੍ਰੀ ਅਮਰਜੋਤ ਸਿੰਘ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਦ ਤੱਕ ਉਹਨਾਂ ਨੂੰ ਜੁਆਇਨਿੰਗ ਦੀ ਪੱਕੀ ਡੇਟ ਨਹੀਂ ਦਿੱਤੀ ਜਾਂਦੀ, ਉਦੋਂ ਤੱਕ ਉਹ ਆਪਣਾ ਧਰਨਾ ਵਾਪਸ ਨਹੀਂ ਲੈਣਗੇ ਤੇ ਇਹ ਧਰਨਾ ਉਦੋਂ ਤੱਕ ਚੱਲੇਗਾ ਜਦ ਤੱਕ ਡਿਪਾਰਟਮੈਂਟ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੇ। ਡਿਪਾਰਟਮੈਂਟ ਨਾਲ ਉਹਨਾਂ ਨੇ ਵੱਖ-ਵੱਖ ਮੀਟਿੰਗਾਂ ਵੀ ਕਰਕੇ ਦੇਖ ਲਈਆਂ, ਪਰ ਮੀਟਿੰਗਾਂ ਦੇ ਬਾਵਜੂਦ ਵੀ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਕੋਈ ਵੀ ਰਿਸਪੌਂਸ ਨਹੀਂ ਮਿਲਿਆ। ਤੇ ਹੁਣ 19 ਨਵੰਬਰ ਨੂੰ ਧਰਨਾ ਹੈ ਉਹ ਚੱਲੇਗਾ ਤੇ ਸਾਰੇ ਹੀ ਸਾਥੀ ਜਿਨ੍ਹਾਂ ਦਾ ਵੀ ASSA, Eg2, JPA ਦਾ ਪੇਪਰ ਕਲੀਅਰ ਹੈ, ਜਿਨ੍ਹਾਂ ਨੇ ਵੀ ਜੁਆਇਨਿੰਗ ਲੈਣੀ ਹੈ, ਸਾਰਿਆਂ ਨੇ 19 ਨਵੰਬਰ ਨੂੰ ਪਹੁੰਚਣਾ ਹੈ ਹੈੱਡ ਆਫਿਸ ਵਿਖੇ। ਅਤੇ ਪ੍ਰਧਾਨ ਅਮਰਜੋਤ ਸਿੰਘ ਨੇ ਇਹ ਵੀ ਗੱਲ ਕਹੀ ਹੈ ਕਿ ਇਹ ਧਰਨਾ ਸਫਲ ਸਿਰਫ ਤਾਂ ਹੀ ਬਣੂਗਾ ਜੇ ਹਰੇਕ ਇੱਕ ਸਾਥੀ ਆਪਣੀ ਜ਼ਿੰਮੇਵਾਰੀ ਸਮਝੇਗਾ, ਹਰੇਕ ਇੱਕ ਆਪਣੇ ਆਪ ਲਈ ਆਵੇਗਾ ਉਸ ਧਰਨੇ ਦੇ ਉੱਤੇ, ਤਾਂ ਹੀ ਇਹ ਧਰਨਾ ਸਫਲ ਬਣੇਗਾ। ਬਾਕੀ ਸਮੂਹ ਸਾਥੀ ਜਿਨ੍ਹਾਂ ਦਾ ਵੀ ASSA, Eg2, JPA ਇਹ ਪੇਪਰ ਕਲੀਅਰ ਹਨ, ਉਹ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ WhatsApp group ਦਾ ਲਿੰਕ ਹੈਗਾ, ਉਸ ਗਰੁੱਪ ਨੂੰ ਜ਼ਰੂਰ ਜੁਆਇਨ ਕਰ ਲਿਓ, ਜਿੱਥੇ ਤੁਹਾਨੂੰ ਧਰਨੇ ਦੀ ਅਗਲੀ ਅਪਡੇਟ ਹੈ ਉਹ ਮਿਲਦੀ ਰਹੇਗੀ। ਜਲਦੀ ਮਿਲਾਂਗੇ ਹੁਣ ਤੁਹਾਨੂੰ ਇੱਕ ਹੋਰ ਨਵੀਂ ਅਪਡੇਟ ਦੇ ਵਿੱਚ। ਧੰਨਵਾਦ ਜੀ।